ਹਜੇ ਤੱਕ ਆਜ਼ਾਦੀ ਤੋਂ ਬਾਅਦ, ਹਜੇ ਤੱਕ ਸੰਤਾਲੀ ਦੇ ਆਜ਼ਾਦ ਹੋਏ ਆ, ਪੰਜਾਹ ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਲਾਗੂ ਹੋਣ ਤੋਂ ਪਚੱਤਰ ਸਾਲ ਹੋ ਗਏ, ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਹੁੰਚਾਇਆ। ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਐਂ ਵਾਰੀ ਕਿਵੇਂ ਆ ਜਾਊਗੀ? ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ, ਦਸ ਦਸ ਸਾਲ ਇਕੱਠੇ ਵੀ ਲਾਏ ਆ ਤੁਸੀਂ, ਕੀ ਕਰਤਾ ਉਹਦੇ ਚ? ਹਾਂ, ਵਾਰੀ ਜੇਲ੍ਹ ਦੀ ਆ ਸਕਦੀ ਹੈ, ਉਹ ਉਹ ਹੈਗੀ ਡਿਊ ਪਈ ਹੈ। ਕੋਈ ਧਮਕੀ ਨਹੀਂ ਹੈਗੀ, ਇਹ ਕਾਨੂੰਨ ਮੁਤਾਬਕ ਚੱਲੂ ਕੰਮ। ਜਿਹੜਾ ਜਿਹਦੀ ਵਾਰੀ ਆਉਂਦੀ ਜਾਊਗੀ, ਆਪਣੀ ਵਾਰੀ ਲਾਈ ਜਾਵੇ। ਉਹ ਕਿਤੇ ਨਾਭੇ ਲਾ ਲੇ ਜਾਂ ਕਿਤੇ ਕੋਈ ਬੜੈਲ ਲਾ ਲੂਗਾ, ਕੋਈ ਇੱਥੇ ਕਪੂਰਥਲੇ ਲਾ ਲੂਗਾ, ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ, ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ, ਕਦੇ ਕਿਧਰੇ ਕਦੇ ਕਿਧਰੇ। ਮੈਨੂੰ ਤਾਂ ਕਈਆਂ ਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ ਕਿਹੜੀ ਪਾਰਟੀ 'ਚ ਨੇ ਇਹ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ। ਭਾਈ ਕਿਤੇ ਹੈ, ਆਪ ਕਿਤੇ ਹੈ, ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਹੈ, ਥੱਲੇ ਵਾਲੀ ਤੇ ਹੋਰ ਹੈ। ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ, ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ 'ਚ ਹੋ ਜਾਣਗੇ। ਉਹ ਉਹ ਵੀ ਦੱਸੋ, ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ।